16 ਤਰੀਕ ਦਾ ਵਾਕਿਆ ਹੈ ਜੀ 16 ਤਰੀਕ ਨੂੰ ਇੱਕ ਲਾਲ ਰੰਗ ਦਾ ਮੈਸੀ ਟਰੈਕਟਰ ਮੰਗਾ ਸਨ ਗੁਰਦਿਆਲ ਸਿੰਘ ਕੰਗਸਾਪੁਰ ਦਾ ਆਪਣੇ ਘਰ ਦੇ ਬਾਹਰ ਖੜਾ ਕਰਕੇ ਗਿਆ ਸੀ ਉਹ ਸਵੇਰੇ 9:00 ਵਜੇ ਤੇ ਇਹਨੇ 11:00 ਵਜੇ ਆ ਕੇ ਦੇਖਿਆ ਤੇ ਉਹਦਾ ਜਿਹੜਾ ਉਹ ਟਰੈਕਟਰ ਉਹ ਚੋਰੀ ਹੋ ਚੁੱਕਾ ਸੀਗਾ ਸੋ ਜਿਸ ਦੇ ਸਬੰਧ ਦੇ ਵਿੱਚ ਜਿਹੜਾ ਆਪਣਾ ਸੀਸੀਟੀਵੀ ਕੈਮਰਾ ਵੀ ਨਾ ਨਲ ਫੋਰ ਹਿੰਦਰਟਾਈ ਜਸ ਨਲ ਜਿਹਦੀ ਪਤਾ ਜੀ ਕੀਤੀ ਗਈ ਤਾਂ ਪਤਾ ਲੱਗਾ ਕਿ ਪਰਮਜੀਤ ਸਿੰਘ ਸਾਹਿਬ ਸੁਖਮਿੰਦਰ ਸਿੰਘ ਅ ਦੁਪਹਿਰ ਨੂੰ ਸਬੂਦੇ ਵਾਲਾ ਉਹ ਟਰੈਕਟਰ ਨੂੰ ਇਹ ਜਿਹੜਾ ਲੈ ਕੇ ਗਿਆ ਉਸ ਨੂੰ ਉਸ ਉਹਨੇ ਵੜਾ ਦਾ ਇਥੇ ਚੱਕ ਪੈਣ ਕੇ ਲਾਗੂ ਉਹਨੂੰ ਬਰਫਾਰ ਕਰਕੇ ਤੇ ਟਰੈਕਟਰ ਤੇ ਜਿਹੜਾ ਚੋਰਾ ਇਹ ਦੋਨੇ ਫੜੇ ਜਾ ਚੁੱਕੇ ਹਨ ਇਹ ਸਾਰੇ ਦਾ ਕੋਈ ਕ੍ਰਿਮੀਨਲ ਰਿਕਾਰਡ ਹੈ ਬਨਜੀ ਉਹ ਅਸੀਂ ਜੇ ਕਰ ਰਹੇ ਹਾਂ ਜੀ ਸਾਡਾ ਪਾਰਟ ਆਫ ਇਨਵੈਸਟੀਗੇਸ਼ਨ ਹੈ ਬਟ ਹਜੇ ਤੱਕ ਕੋਈ ਹਜੇ ਸਾਹਮਣੇ ਨਹੀਂ ਆਇਆ ਅਟ ਫਿਰ ਵੀ ਅਸੀਂ ਇਹਦਾ ਪੁਲਿਸ ਨੂੰ ਮਿਲਾ ਕੇ ਜੋ ਸਾਰਾ ਜਿਹੜਾ ਮੂਲੀ ਕੀ ਨਾਲ ਜੁੜੀ ਆ ਪੁੱਛਗਛ ਕਰਾਂਗੇ ਸਰ ਇਸ ਨੇ ਜਿਹੜਾ ਟਰੈਕਟਰ ਚੋਰੀ ਕੀਤਾ ਸੀਗਾ ਕਿਉਂ ਕੀਤਾ ਬਸ ਪਤਾ ਲੱਗਾ ਇਹ ਟਰੈਕਟਰ ਦੀ ਜਿਹਦੀ ਪੁੱਛਗਛ ਆਇਆ ਵੀ ਇਹ ਚਾਹੁੰਦਾ ਸੀ ਵੀ ਇਹ ਟਰੈਕਟਰ ਜਿਹੜਾ ਮੋਗੇ ਮੰਡੀ ਦੇ ਵਿੱਚ ਵੇਚ ਕੇ ਤੇ ਉੱਥੋਂ ਆਪਣੇ ਪੈਸੇ ਕਮਾ ਲੈਣਾ ਚਾਹੁੰਦਾ ਸੀਗਾ ਨਸ਼ੇ ਵਗਰਾ ਦਾ ਆਦੀ ਹੈ ਜੀ ਉਹੋ ਜੇ ਸਾਡਾ ਜੀ ਪਾਰਟ ਆਫ ਇਨਵੈਸਟੀਗੇਸ਼ਨ ਆ ਅਜੇ ਅਸੀਂ ਇੱਕਦਮ ਨਹੀਂ ਕਹਿ ਸਕਦੇ ਉਹ ਸਾਰੀ ਇਨਵੈਸਟੀਗੇਸ਼ਨ ਚਾਹੀਏਗਾ ਫਿਰ ਉਸ ਤੋਂ ਬਾਅਦ ਅਸੀਂ ਦੱਸ ਸਕਦੇ ਹਾਂ ਜੇਨੀਕਲ ਤੋਂ ਬਾਅਦ ਕਿੰਨੇ ਦਿਨਾਂ ਬਾਅਦ ਇਹ ਜੀ ਜੀ ਇਹ ਚੋਰੀ ਕਰਨ ਤੋਂ ਬਾਅਦ ਅਸੀਂ 24 ਘੰਟੇ ਦੇ ਵਿੱਚ ਵਿੱਚ ਮੰਦਰਾ ਦਾ ਵਿਸਤਾਰ ਕਰ ਲਿਆ ਜੀ ਚੋਰੀ ਹੋਣ ਤੋਂ ਬਾਅਦ ਹੁਣ ਕੀ ਕਾਰਵਾਈ ਕੀਤੀ ਜਾ ਰਹੀ ਹੈ ਹੁਣ ਇੱਥੇ ਜੀ ਹੁਣ ਸਾਡੇ ਕੋਲ ਪੁਲਿਸ ਸਾਮੰਤ ਹੈ ਉਹਨਾਂ ਦਾ ਜੁਡੀਸ਼ਲ ਰਿਪੋਰਟ ਲੈ ਕੇ ਇਹਦੇ ਕੋਲ ਹੋਰ ਜੀ ਬਾਕੀ ਸਾਰੀ ਜਿਹੜੀ ਹੋਰ ਚੋਰੀਆਂ ਕੀਤੀਆਂ ਹਨ ਉਹਨਾਂ ਬਾਰੇ ਔਰ ਬਾਕੀ ਸਾਰਾ ਜਿਹੜਾ ਹੋਰ ਇਹਦੇ ਜੋ ਸਾਥੀ ਹੈ ਉਹ ਸਾਰਾ ਪਤਾ ਕੀਤਾ ਜਾਏਗਾ ਜਿਹੜੇ ਕ੍ਰਾਈਮ ਕਰਦੇ ਇਸ ਤਰ੍ਹਾਂ ਦੇ ਇਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਉਹਨਾਂ ਨੂੰ ਬਿਲਕੁਲ ਸੱਚ ਤੱਕ ਮੈਸੇਜ ਦਿਓ ਜੀ ਤੇ ਬਿਲਕੁਲ ਵੀ ਇਹ ਜਿਹੜਾ ਬੰਦਾ ਕੋਈ ਜਿਹੜਾ ਬਖਸ਼ਿਆ ਨਹੀਂ ਜਾਏਗਾ ਔਰ ਸਭ ਤੋਂ ਸਭ ਤਖ਼ਸ਼ਣ ਲਿਆ ਜਾਏਗਾ ਸੋ ਇਸ ਕਰਕੇ ਹਰ ਕੋਈ ਵੀ ਗੈਰਕਾਨੂੰਨੀ ਕੰਮ ਕਰੇ ਤਾਂ ਪਹਿਲਾਂ ਜਿਹੜਾ ਪਕੜਾ ਵਾਰ ਸੋਚਣਾ ਤਾਂ ਕਿ ਇਹਦਾ ਇਹਨਾਂ ਦਾ ਜਿਹੜਾ ਅਨਜਾਮ ਜਿਹੜਾ ਹੈ ਮੁਰਕੇ ਬਾਦ ਨਾ ਰਹੰਦਾ ਠੀਕ ਹੈ